ਜਦੋਂ ਲੋਕ ਜਾਗਦੇ ਨੇ, ਫਿਰ ਕੱਲ੍ਹ ਦੇਖਿਆ ਹੀ ਹੋਣਾ ਬੰਗਲਾਦੇਸ਼ 'ਚ 20 ਸਾਲਾਂ ਬਾਅਦ ਉੱਠੇ ਨੇ ਤੇ ਅੱਧੇ ਘੰਟੇ 'ਚ ਭੱਜਣਾ ਪੈ ਗਿਆ। ਪ੍ਰਧਾਨ ਮੰਤਰੀ ਦੇ ਘਰੇ ਮੁਰਗੀਆਂ ਤੇ ਬੱਤਕਾਂ ਵੀ ਲੈ ਗਏ ਚੱਕ ਕੇ ਉੱਥੋਂ ਜਿਹੜੀਆਂ ਹੈਗੀਆਂ ਸੀ। ਪਬਲਿਕ ਹੈ, ਜੋ ਤੁਸੀਂ ਤੰਗ ਹੀ ਕਰੀ ਜਾਓਗੇ, ਤੰਗ ਹੀ ਕਰੀ ਜਾਓਗੇ। ਸੋ ਪਬਲਿਕ ਹੈ, ਲੋਕ ਨੇ। ਜਦੋਂ ਤੁਸੀਂ ਜ਼ਿਆਦਾ ਤਾਨਾਸ਼ਾਹੀ ਕਰੋਗੇ ਲੋਕਾਂ ਤੇ, ਤਾਂ ਲੋਕਾਂ ਦਾ ਦੇਖੋ, ਲੋਕ ਨੇ ਚੁੱਪ ਰਹਿਣ 5 ਸਾਲ, ਬੁੱਲ ਸਿਉਂ ਲੈਣ 10 ਸਾਲ, ਸੀਨੇ ਤੇ ਪੱਥਰ ਧਰ ਲੈਣ 15 ਸਾਲ, ਜਮੇ ਹੀ ਮਨ ਮਾਰ ਕੇ ਚੁੱਪ ਰਹਿ ਲੈਣ 20 ਸਾਲ। ਪਰ 20 ਸਾਲ ਬਾਅਦ ਫਿਰ ਜਦੋਂ ਲੋਕ ਉੱਠਦੇ ਨੇ ਨਾ, ਜਦੋਂ ਲੋਕ ਜਾਗਦੇ ਨੇ, ਫਿਰ ਕੱਲ੍ਹ ਦੇਖਿਆ ਹੀ ਹੋਣਾ ਬੰਗਲਾਦੇਸ਼ 'ਚ 20 ਸਾਲਾਂ ਬਾਅਦ ਉੱਠੇ ਨੇ ਤੇ ਅੱਧੇ ਘੰਟੇ 'ਚ ਭੱਜਣਾ ਪੈ ਗਿਆ। ਪ੍ਰਧਾਨ ਮੰਤਰੀ ਦੇ ਘਰੇ ਮੁਰਗੀਆਂ ਤੇ ਬੱਤਕਾਂ ਵੀ ਲੈ ਗਏ ਚੱਕ ਕੇ ਉੱਥੋਂ ਜਿਹੜੀਆਂ ਹੈਗੀਆਂ ਸੀ। ਪਬਲਿਕ ਹੈ, ਜੋ ਤੁਸੀਂ ਤੰਗ ਹੀ ਕਰੀ ਜਾਓਗੇ, ਤੰਗ ਹੀ ਕਰੀ ਜਾਓਗੇ। ਕੋਈ ਨੌਕਰੀਆਂ ਦਿਓ ਉਹਨਾਂ ਨੂੰ, ਕੰਮਕਾਰ ਦਿਓ ਉਹਨਾਂ ਨੂੰ। ਤੁਸੀਂ ਆਪਦੇ ਹੀ ਬਸ ਆਪਦੇ ਹੀ ਪੁੱਤ ਭਤੀਜੇ ਪਾਲੀ ਜਾਂਦੇ ਹੋ। ਸੋ ਇਹ ਬਹੁਤ ਵੱਡਾ ਸਬਕ ਹੈ ਇੱਕ ਕਿ ਪਬਲਿਕ ਦੇ ਨਾਲ ਰਹੋ, ਲੋਕਾਂ ਦੇ ਨਾਲ ਰਹੋ, ਲੋਕਾਂ ਦੇ ਵਿੱਚ ਮਿਲ ਕੇ ਕੰਮ ਕਰੋ।